ਜਲਾਲਾਬਾਦ ਤੋਂ ਜਿਹੜਾ CPI party, ਜੋ ਕਿ ਕਾਮਰੇਡ ਪਾਰਟੀ ਹੈ, ਉਸ ਦੇ ਲਈ ਜਿਹੜਾ ਜਲਾਲਾਬਾਦ ਤੋਂ ਬੱਸਾਂ ਰਵਾਨਾ ਹੋਣ ਲੱਗੀਆਂ ਹਨ, ਕਿ ਅੱਜ ਜਿਹੜੀ ਚੰਡੀਗੜ੍ਹ ਦੇ ਵਿੱਚ ਰੈਲੀ ਰੱਖੀ ਗਈ ਹੈ, ਉਹਦੇ ਲਈ ਜਿਹੜੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਜਲਾਲਾਬਾਦ ਤੋਂ। तो ਆਈਏ, ਕੁਝ ਇਸ ਪਾਰਟੀ ਦੇ ਉੱਘੇ ਚੇਅਰਮੈਨ ਹਨ, ਕੁਝ ਕਹਿਣਾ ਚਾਹੁੰਦੇ ਹਨ।
ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਕਾਮਰੇਡ ਸੁਰਿੰਦਰ ਟੰਡੀਆਂ
ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆ ਸਾਥੀ
ਲਗਾਉਂਦੇ ਹੋਏ
ਤੇ ਇਹ ਤੁਹਾਨੂੰ ਦੱਸ ਦੇਣਗੇ, ਲਾਈਵ ਕਰ ਰਹੇ, ਸਾਰਾ ਆਪਣਾ ਲਾਈਵ ਚੱਲ ਰਿਹਾ ਪ੍ਰੋਗਰਾਮ। ਇਹ ਸਾਰੇ ਦਾ ਸਾਰਾ ਜਿੰਨਾ ਕੋਲ ਮੋਬਾਈਲ ਹੈਗੇ ਆ, ਲਾਈਵ ਫਾਜ਼ਿਲਕਾ, ਸਾਰੇ ਧਿਆਨ ਨਾਲ ਗੱਲ ਸੁਣ ਲਓ, ਲਾਈਵ ਫਾਜ਼ਿਲਕਾ, ਉਹ ਲਾਈਕ ਤੇ ਸ਼ੇਅਰ ਜਿੰਨੇ ਤੁਹਾਡੇ, ਅਸੀਂ ਘੱਟ ਤੋਂ ਘੱਟ 500 ਦੀ ਗਿਣਤੀ ਦੇ ਵਿੱਚ ਖੜੇ ਆ ਤੇ 500-600 ਫੌਰੀ ਤੌਰ ਤੇ ਸ਼ੇਅਰ ਤੇ ਲਾਈਵ ਹੋਣਾ ਚਾਹੀਦਾ ਹੈ।
ਇਹਨਾਂ ਦੇ ਸਾਥੀ ਜਿਹੜੇ ਆ।
ਔਰ ਤਾਂ ਹੀ ਆਪਣੇ ਐਡੇ ਵੱਡੇ ਇਕੱਠ ਦਾ, ਕਿਉਂਕਿ ਬੜੀ ਦੂਰ ਜਾਣਾ ਆਪਾਂ ਨੇ। ਆਪਾਂ 15 ਮਿੰਟਾਂ ਤੋਂ ਬਾਅਦ ਇੱਥੋਂ ਚੱਲ ਪੈਣਾ ਹੈ, ਕਿਉਂਕਿ ਇੱਕ ਡਰੋਨ ਮੰਗਾਇਆ ਹੋਇਆ ਜਿਹਦੇ ਨਾਲ ਫੋਟੋ ਖਿੱਚੀਆਂ ਜਾਣਗੀਆਂ। ਉਹ ਸਾਰੇ ਗਏ ਹੋਏ ਆ। 15 ਮਿੰਟਾਂ ਤੋਂ ਬਾਅਦ ਆਪਾਂ ਇੱਥੋਂ ਤੁਰ ਜਾਣਾ ਹੈ। ਸੋ ਸਾਰੇ ਸਾਥੀ ਧਿਆਨ ਦੇਣ, ਜਿਵੇਂ ਜਿਵੇਂ ਤੁਹਾਡੇ ਆਗੂ ਸਾਥੀ ਨੇ, ਬੱਸਾਂ ਦੇ ਵਿੱਚ ਨਾ ਬੈਠਣ, ਬਾਹਰ ਆ ਕੇ ਛੱਤਾਂ ਤੇ, ਬੱਸਾਂ ਤੇ ਬੈਠ ਜਾਣ। ਖਾਸ ਕਰਕੇ ਜਿਹੜੇ ਵਰਦੀ ਵਾਲੇ ਨੇ, ਉਹ ਅੱਗੇ ਆ ਕੇ, ਕਿਉਂਕਿ ਡਿਸਿਪਲਿਨ ਦੇ ਵਿੱਚ ਆਪਾਂ ਸਾਰਿਆਂ ਨੇ ਜਾਣਾ ਹੈ ਤੇ ਡਿਸਿਪਲਿਨ ਦੇ ਵਿੱਚ ਰਹਿਣਾ ਹੈ। ਜੇ ਕੋਈ ਮਾੜਾ ਮੋਟਾ ਗੜਬੜ ਕਰੇਗਾ, ਉਹਨੂੰ ਫਿਰ ਭਾਵੇਂ ਸਾਨੂੰ ਸਖਤੀ ਨਾਲ ਕਹਿਣਾ ਪਵੇ। ਇਸ ਵਾਸਤੇ ਤੁਸੀਂ ਸਾਡਾ ਪਰਿਵਾਰ ਹੋ, ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜੋ ਅਸੀਂ ਤੁਹਾਨੂੰ ਕਹਿੰਦੇ ਹਾਂ, ਉਸ ਕਹਿਣ ਦੇ ਮੁਤਾਬਕ ਆਪਾਂ ਚੱਲੀਏ। ਛੱਤਾਂ ਤੇ ਬੈਠ ਕੇ ਬਕਾਇਦਾ ਲੰਮੇ ਖੜ ਕੇ ਫੋਟੋ ਵਧੀਆ ਹੋ ਜਾਏ, ਡਰੋਨ ਨਾਲ ਫੋਟੋ ਵਧੀਆ ਆ ਜਾਏ। ਆ ਰਾਤ ਦੀਆਂ ਲਾਈਟਾਂ ਮੈਂ ਇਸੇ ਕਰਕੇ ਜਗਵਾਈਆਂ ਨੇ, ਮੰਡੀ ਵਿੱਚ ਅੱਗੇ ਜਾਂਦੀਆਂ ਨੇ। ਜੇ ਫੋਟੋ ਕਰਨੀ, ਉਹ ਕਹਿੰਦੇ ਖਰਚਾ ਬਹੁਤ ਹੋ ਜਾਏਗਾ।
ਇਹਦੇ 'ਚ ਤੁਹਾਨੂੰ ਦੱਸ ਦਈਏ ਕਿ ਜਿਹੜਾ ਚੰਡੀਗੜ੍ਹ ਵਿੱਚ ਕਾਮਰੇਡ ਪਾਰਟੀ ਦਾ, CPI party ਦਾ ਮਹਾਸੰਮੇਲਨ ਜੋ ਚੰਡੀਗੜ੍ਹ ਹੋ ਰਿਹਾ ਹੈ, ਉਸ ਦੇ ਲਈ ਜਲਾਲਾਬਾਦ ਤੇ ਫਾਜ਼ਿਲਕਾ ਤੋਂ ਜਿਹੜੀਆਂ ਬੱਸਾਂ ਚੱਲ ਕੇ ਰਵਾਨਾ ਹੋਣ ਲੱਗੀਆਂ ਨੇ। ਕੁਝ ਹੀ ਦੇਰ ਬਾਅਦ ਜਿਹੜੀਆਂ ਬੱਸਾਂ ਰਵਾਨਾ ਕੀਤੀਆਂ ਜਾਣਗੀਆਂ। ਤੁਸੀਂ ਦੇਖ ਸਕਦੇ ਹੋ, ਜਿਹੜੀ ਅੱਜ ਵਿਸ਼ਾਲ ਰੈਲੀ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ CPI ਦੀ ਵੱਲੋਂ, ਯਾਨੀ ਕਿ ਜਿਹੜਾ ਮਨਰੇਗਾ ਮਜ਼ਦੂਰ ਯੂਨੀਅਨ ਹੈ, ਉਹਨਾਂ ਦੀ ਵੱਲੋਂ ਜਿਹੜੀ ਅੱਜ ਜਿਹੜੀ ਚੰਡੀਗੜ੍ਹ ਵਿੱਚ ਵਿਸ਼ਾਲ ਰੈਲੀ ਰੱਖੀ ਗਈ ਹੈ, ਉਹਦੇ ਵਾਸਤੇ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੁਝ ਸਮੇਂ ਬਾਅਦ ਜਿਹੜੀਆਂ ਇੱਥੋਂ ਬੱਸਾਂ ਰਵਾਨਾ ਕੀਤੀਆਂ ਜਾਣਗੀਆਂ ਜਲਾਲਾਬਾਦ ਤੋਂ। ਇੱਥੇ ਕੁਝ ਬੱਸਾਂ ਫਾਜ਼ਿਲਕਾ ਤੋਂ ਵੀ ਪਹੁੰਚੀਆਂ ਨੇ। ਫਾਜ਼ਿਲਕਾ ਤੇ ਜਲਾਲਾਬਾਦ ਤੋਂ ਜਿਹੜੀਆਂ ਬੱਸਾਂ ਇਕੱਠੀਆਂ ਇੱਥੋਂ ਰਵਾਨਾ ਹੋਣਗੀਆਂ। ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਖੁਸ਼ੀ ਦੇ ਮਾਰੇ ਜਿਹੜੇ ਛੱਤਾਂ ਤੇ ਵੀ ਚੜ੍ਹੇ ਹੋਏ ਆ, ਤੇ ਬਹੁਤ ਸਾਰੇ ਲੋਕ ਜਿਹੜੇ ਨੌਜਵਾਨ ਇੱਥੇ ਪਹੁੰਚੇ ਹੋਏ ਆ।
ਉਹ ਇੱਕ ਨੰਬਰ ਤੇ ਆਉਣਾ ਚਾਹੀਦਾ ਹੈ। ਜੇ ਅਸੀਂ ਤੁਹਾਨੂੰ ਉੱਥੇ ਹੀ ਫਿਰ ਕਹੀ ਜਾਈਏ ਵੀ ਯਾਰ ਤੁਸੀਂ
ਜਿਹਦੇ ਵਿੱਚ ਭੈਣਾਂ ਤੇ ਭਾਈ ਜਿਹੜੇ ਰਲ ਕੇ ਸ਼ਿਰਕਤ ਕਰਨਗੇ।
ਬਹੁਤ ਸੂਝਵਾਨ ਸਾਥੀ ਹੋ ਔਰ ਬਿਨਾਂ ਦੇਰੀ ਤੋਂ ਜਾਂ ਤੁਸੀਂ ਇੰਨਾ ਹੁੰਮ ਹੁਮਾ ਕੇ ਇੰਨੀ ਸੁਵਖਤੇ ਪਹੁੰਚੇ ਹੋ। ਸੋ ਇਸ ਵਾਸਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਜ਼ੋਰ ਇਸ ਕਰਕੇ ਲਾਇਆ ਵੀ ਦੁਬਾਰਾ ਸਾਨੂੰ ਇਸ ਤਰ੍ਹਾਂ ਤੁਹਾਡੇ ਤੇ ਕੋਈ ਗੱਲ ਨਾ ਕਹਿਣੀ ਪਵੇ ਤੁਹਾਨੂੰ। ਸੋ ਜਿਵੇਂ ਤੁਹਾਡੇ ਆਗੂ ਸਾਥੀ ਜਿਹੜੇ ਜਿਹੜੇ ਬੱਸਾਂ ਲੈ ਕੇ ਆਏ ਨੇ,
ਜੋ ਭਾਈ ਸਾਹਿਬ ਨੌਜਵਾਨਾਂ ਨੂੰ ਸਮਝਾਉਂਦੇ ਹੋਏ ਕਿ ਕਿਸ ਤਰ੍ਹਾਂ ਉੱਥੇ ਰਹਿਣਾ ਹੈ, ਕਿਸ ਤਰ੍ਹਾਂ ਡਿਸਪਲਿਨ 'ਚ ਰਹਿਣਾ ਹੈ, ਉਹਦੀ ਜਾਣਕਾਰੀ ਦਿੰਦੇ ਹੋਏ ਕਿ
ਸੋ ਆਪਣਾ ਪਾਰਟੀ ਦਾ ਜਿਹੜਾ ਮਹਾਂ ਸੰਮੇਲਨ ਹੈ, ਉਹ 25ਵਾਂ ਮਹਾਂ ਸੰਮੇਲਨ ਹੈ। ਜੇ ਕੋਈ ਸਵਾਲ ਤੁਹਾਡੇ ਤੇ ਕਰ ਲੈਂਦਾ ਹੈ ਪ੍ਰੈਸ ਵਾਲਾ, ਤੇ 100ਵਾਂ ਸਾਲ ਹੈ ਆਪਾਂ ਨੂੰ ਇਹ ਪਾਰਟੀ ਬਣੀ ਨੂੰ। ਇਹ ਦੋ ਗੱਲਾਂ ਤੁਸੀਂ ਯਾਦ ਰੱਖਣੀਆਂ ਨੇ। ਸੋ ਆਪਾਂ ਹੁਣ ਨਾਅਰੇ ਜਿਹੜੇ ਨੇ ਉਹ ਜੋਸ਼ੋ ਖਰੋਸ਼ ਨਾਲ ਲਾਉਣੇ ਨੇ। ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਰਤੀ ਕਮਿਊਨਿਸਟ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਰਟੀ ਦਾ 25ਵਾਂ ਮਹਾਂ ਸੰਮੇਲਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਰਟੀ ਦਾ 25ਵਾਂ ਮਹਾਂ ਸੰਮੇਲਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਰਟੀ ਦੀ 100ਵੀਂ ਵਰ੍ਹੇਗੰਢ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਮਰਾਜਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਨਕਲਾਬ ਜਿੰਦਾਬਾਦ!
ਇਹ ਮੁੱਢ ਬਣ ਰਿਹਾ ਯੂਥ ਸਾਰੇ ਫਿਰ ਜਿੰਦਾਬਾਦ, ਜਿੰਦਾਬਾਦ! ਤਾਕਤ ਦੇ ਨਾਲ ਫਿਰ ਦੁਬਾਰਾ ਆਣਗੇ।
ਦੁਬਾਰਾ ਜ਼ਰੂਰ ਗੱਲ ਕਰਾਂਗੇ ਭਜਨ ਲਾਲ ਜੀ ਨਾਲ, ਦੁਬਾਰਾ ਗੱਲ ਕਰਾਂਗੇ, ਪਰ ਫਿਲਹਾਲ ਸ਼ੁਬੇਗ ਝੱਗੜ ਪਿੰਡ ਜਿਹੜੇ ਆ ਬਨੇਗਾ ਟੀਮ ਵੱਡੀ ਗਿਣਤੀ ਦੇ ਵਿੱਚ ਲਗਭਗ 1000 ਆ, ਕੀ ਕਹਿਣਾ ਚਾਹੋਗੇ?
ਕਿਉਂਕਿ ਕੱਲੀ ਬਨੇਗਾ ਟੀਮ ਹੀ ਨਹੀਂ, ਪੂਰੀ ਜਿਹੜੀ CPI party ਹੈ, ਉਹਦੇ ਨਾਲ ਜਿੰਨੀਆਂ ਵੀ ਜਨਤਕ ਜਥੇਬੰਦੀਆਂ ਨੇ, ਉਹ ਸਾਰੀਆਂ ਇਸ ਵਿੱਚ ਸ਼ਾਮਲ ਨੇ। ਇਹ ਇੱਕ ਨਵਾਂ ਇਤਿਹਾਸ ਜਿਹੜਾ ਹੈ।
ਸੁਣਾਓ ਸਾਰਿਆਂ ਨੂੰ।
ਹਾਂਜੀ।
ਜਲਾਲਾਬਾਦ ਤੋਂ ਤੇ ਫਾਜ਼ਿਲਕਾ ਤੋਂ ਜਿਹੜਾ ਲਾਈਵ ਤਸਵੀਰਾਂ, ਜਲਾਲਾਬਾਦ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ। CPI ਪਾਰਟੀ ਦੇ ਵੱਲੋਂ ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਰੈਲੀ ਰੱਖੀ ਗਈ ਹੈ, ਉਹਦੇ ਲਈ ਜਿਹੜਾ ਕੁਝ ਹੀ ਸਮੇਂ ਬਾਅਦ ਜਿਹੜੀਆਂ ਇੱਥੋਂ ਬੱਸਾਂ ਰਵਾਨਾ ਕੀਤੀਆਂ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਜਿਹੜਾ ਲੋਕਾਂ ਦਾ ਇੱਥੇ ਇਕੱਠ ਹੈ ਜੋ CPI ਪਾਰਟੀ ਦੇ ਨਾਲ ਜੁੜੇ ਹੋਏ ਹਨ। ਤੁਸੀਂ ਦੇਖ ਸਕਦੇ ਹੋ, ਜਲਾਲਾਬਾਦ ਤੇ ਫਾਜ਼ਿਲਕਾ ਦੀਆਂ ਜਿਹੜੀਆਂ ਬੱਸਾਂ ਇੱਥੇ ਦਾਣਾ ਮੰਡੀ ਜਲਾਲਾਬਾਦ ਤੋਂ ਕੁਝ ਹੀ ਸਮੇਂ ਬਾਅਦ ਜਿਹੜੀਆਂ ਇੱਥੋਂ ਰਵਾਨਾ ਕੀਤੀਆਂ ਜਾਣਗੀਆਂ। CPI ਕਾਂਗਰਸ ਪਾਰਟੀ ਦੀ ਵੱਲੋਂ ਜਿਹੜਾ ਇੱਕ ਵਿਸ਼ਾਲ ਰੈਲੀ ਜਿਹੜੀ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਸੀ, ਉਹਦੇ ਲਈ ਕੁਝ ਹੀ ਸਮੇਂ ਬਾਅਦ ਜਿਹੜੀਆਂ ਬੱਸਾਂ ਰਵਾਨਾ ਹੋ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਇਕੱਠ ਜਿਹੜਾ।
ਛੱਡ ਦਿਓ ਯਾਰ ਫੋਨ। ਠੀਕ ਹੈ।